ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਨਗਰ ਰਾਮਪੁਰਾ ਫੂਲ ਵਿਖੇ ਜੋ ਨੰਦੀ ਗਊਸ਼ਾਲਾ ਦੇ ਵਿੱਚ ਪਿੰਡਾਂ ਦੇ ਵਿੱਚੋਂ ਵੀਰ ਗੁੜ ਦੀ ਸੇਵਾ ਕਰਨ ਲਈ ਪਹੁੰਚੇ ਆ। ਸਰਦੀ ਦੇ ਮੌਸਮ ਦੇ ਵਿੱਚ ਹਰ ਸਾਲ ਇਹਨਾਂ ਵੀਰਾਂ ਵੱਲੋਂ ਗੁੜ ਦੀ ਸੇਵਾ ਕੀਤੀ ਜਾਂਦੀ ਹੈ। ਸੰਤ ਰਾਮ ਸ਼ਾਹ ਬੇਸਹਾਰਾ ਗਊ ਸੇਵਾ ਕਮੇਟੀ ਪਿੰਡ ਕਲਿਆਣ ਸੁੱਖਾ ਵੱਲੋਂ ਇਸ ਸਾਲ ਵੀ ਵੀਰ ਸਰਦੀ ਦੇ ਮੌਸਮ ਦੇ ਦੌਰਾਨ ਗਊਆਂ ਨੂੰ ਗੁੜ ਦੀ ਸੇਵਾ ਕਰ ਰਹੇ ਆ। ਜਿਨ੍ਹਾਂ ਵੀਰਾਂ ਨੇ ਇਸ ਸੇਵਾ ਦੇ ਵਿੱਚ ਹਿੱਸਾ ਪਾਉਣਾ ਹੈ, Manjit Singh Raju ਨਾਲ ਸੰਪਰਕ ਕਰ ਸਕਦੇ ਆ। ਇਸੇ ਸਰਦੀ ਦੇ ਸੀਜ਼ਨ ਦੇ ਦੌਰਾਨ ਹੋਰ ਵੀ ਕਈ ਗਊਸ਼ਾਲਾ ਦੇ ਵਿੱਚ ਜਾ ਕੇ ਗੁੜ ਦੀ ਸੇਵਾ ਕੀਤੀ ਜਾਣੀ ਹੈ। ਸੇਵਾਦਾਰ ਵੀਰਾਂ ਦਾ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।